ਕੋਈ ਮਾੜਾ ਮੈਨੂੰ ਕਹੇ ਮੈਂ ਲੈਣਾ ਗੱਲਾਂ ਯਾਰ ਸਾਰੇ ਮੈਨੂੰ ਕਹਿਣ ਕੁਝ ਖਾਇਆ ਪੀਆ ਕਰ ਹੁਣ ਮੈਂ ਕੀ ਕਰਾਂ ਨਿੰਬੂ ਪਾਣੀ ਪੀ ਮਰਾਂ ਮੇਰੇ ਉੱਤੇ ਲੋਕ ਰਹਿੰਦੇ ਹੱਸਦੇ ਮੋਟਾ ਕਿਵੇਂ ਹੋਵਾਂ ਡਾਕਟਰ ਆ ਦਵਾਈ ਕੋਈ ਦੱਸ ਦੇ ਹੁਣ ਲੋਕਾਂ ਦੇ ਮੋਹਾਂ ਨੂੰ ਪਾਵਾਂ ਕਿਵੇਂ ਸ਼ਿੱਕਲੀ ਆਵੇ ਜਨੂੰ ਨੇਰੀ ਕਹਿੰਦੇ ਕੋਰੋਨਾ ਤੋਂ ਨਿਕਲੀ ਤਿੰਨਾਂ ਕੁੜੀਆਂ ਦੇ ਵਿੱਚ ਸੋਹਣੀ ਲੱਗਦੀ ਸੀ ਗਬਲੀ ਕਹਿੰਦੀ ਸੋਨਾ ਬਹੁਤ ਨਹੀਂ ਲੱਗਦਾ ਫੇਸ ਉੱਤੇ ਲਾਇਆ ਕਰ ਫੈੜਨੇ ਲਵਲੀ ਦਵਾਈ ਤੋਂ ਕਰੀਮ ਲੈ ਕੇ ਆਇਆ ਮੇਰਾ ਤਾਇਆ ਫੇਸ ਕਰਦਾ ਕੋਲ ਫੇਸ਼ੀਅਲ ਸੀ ਕਰਾਇਆ ਜੀ ਆਇਆ ਨਹੀਂ ਪਸੰਦ ਡਿਸਲਾਈਕ ਮੈਨੂੰ ਕਰਦੀ ਅੱਜ ਕੱਲ ਕੋਈ ਕੁੜੀ ਕਾਲੇ ਰ ਕੋਈ ਨਾ ਬਾਰਗਾ ਚਲ ਕੋਈ ਬਣ ਨਹੀਂ ਸਕਦਾ ਕਹਿਦਾ ਮਤਲਬ ਸਿੱਖਿਆ ਉਹਨਾਂ ਕੋਲ ਆ ਨਾ ਚਲੋ ਉਹਨਾਂ ਤੋਂ ਡਿਫਰੈਂਟ ਹੀ ਕਰਾਂਗੇ ਨਾ ਤੇ ਮਤਲਬ ਉਹਨਾਂ ਦਾ ਸੁਣਦਾ ਮੈਂ ਵਧੀਆ ਲੱਗਦੇ ਤਾਂ ਕਰਕੇ ਫਿਲਮਾਂ ਹੋਰ ਬਾਈ ਕਿੱਦਾਂ ਲੱਗੀ ਵਧੀਆ ਬਹੁਤ ਵਧੀਆ ਭਾਜੀ ਬਹੁਤ ਵਧੀਆ ਜੀ ਪਹਿਲਾਂ ਤਾਂ ਯਾਰ ਤੇਰੇ हेयर ਸਟਾਈਲ ਤੇ ਤੇਰੀ ਕੀ ਠੀਕ ਹੈ ਹੋ ਠੀਕ ਹੋ ਭਾਜੀ ਤੁਸੀਂ ਸਹੀ ਹੈ ਫਿਲਮ ਵਧੀਆ ਸੀਗੀ ਮਤਲਬ ਕਮੇਡੀ ਸੀਗੀ ਦੇਖ ਕੇ ਹਾਸਾ ਦਾ ਹੀ ਸਾਰੀ ਫਿਲਮ ਚ ਆਪ ਹੱਸੇ ਕਿਉਂਕਿ ਸਾਰੇ ਕਰੈਕਟਰ ਕਮੇਡੀ ਵਾਲੇ ਸੀਗੇ ਤੇ ਸਟੋਰੀ ਵੀ ਵਧੀਆ ਸਭ ਤੋਂ ਡਿਫਰੈਂਟ ਸਟੋਰੀ ਸੀਗੀ ਕਮੇਡੀਅਨ ਲੱਗਦਾ ਹਾਂਜੀ ਹਾਂਜੀ ਮੈਂ ਵੀ ਥੋੜੀ ਬਹੁਤੀ ਕਮੇਡੀ ਕਰ ਲਈਦੀ ਵੀਡੀਓ ਬੜੀ ਬਣਾ ਲਈਦੀ ਅੱਜ ਕੀ ਆਪਨੀ ਸਿਹਤ ਦਾ ਸਿਹਤ ਹੀ ਖਾਣਾ ਵੀ ਨਾ ਤਾਂ ਬਹੁਤਾ ਕੁਝ ਮ ਲੱਗਦਾ ਨਹੀਂ ਮੈਨੂੰ ਜੀ ਹੈ ਨਹੀਂ ਚੰਗੀ ਗੱਲ ਹੈ ਵੈਸੇ ਬੰਦਾ ਪਤਲਾ ਹੀ ਹੋਣਾ ਚਾਹੀਦਾ ਨਹੀਂ ਮੈਂ ਇਹੋ ਜਾਰੇ ਪਤਲਾ ਮੈਂ ਜੀ ਹਾਂ ਮਤਲਬ ਠੀਕ ਹੈ ਮਤਲਬ ਹੁਣ ਚੱਲੀ ਜਾਂਦਾ ਐਦਾਂ ਹੀ ਪਸੰਦ ਕਰਦੇ ਆ ਲੋਕ ਜੀ ਕੋਈ ਅੱਛਾ ਫਿਲਮਾਂ ਦਾ ਕੰਮ ਕਰਨਾ ਚਾਹਦੇ ਨਹੀਂ ਫਿਲਮਾਂ ਨਹੀਂ ਬਸ ਥੋੜੇ ਕਮੇਡੀ ਕਮੇਡੀ ਗਾਣੇ ਕਰਦੇ ਸੀ ਮੈਂ ਆਪਣੇ ਗਾਣੇ ਸਰੀਰ ਤੇ ਹੀ ਲਿਖਿਆ ਸੀਗਾ ਗਾਣਾ ਜੀ ਉਹ ਹਾਂਜੀ ਉਹਦੇ ਹੀ ਕਨ ਕੋਈ ਮਾੜਾ ਮੈਨੂੰ ਕਿਹੇ ਮਲੈਨਾ ਗੱਲਾਂ ਯਾਰ ਸਾਰੇ ਮੈਨੂੰ ਕਹਿਣ ਕੁਝ ਖਾਇਆ ਪੀਆ ਕਰ ਹੁਣ ਮੈਂ ਕੀ ਕਰਾਂ ਨਿੰਬੂ ਪਾਣੀ ਪੀ ਮਰਾਂ ਤਿੰਨ ਦਿਨ ਪੂਰੇ ਜਿਮ ਵੀ ਸੀ ਗਿਆ ਖਾਦੇ ਵੀ ਸੀ ਕੇਲੇ ਪਰ ਫਰਕ ਨਹੀਂ ਪਿਆ ਮੇਰੇ ਉੱਤੇ ਲੋਕ ਰਹਿੰਦੇ ਹੱਸਦੇ ਮੋਟਾ ਕਿਵੇਂ ਹੋਵਾਂ ਡਾਕਟਰ ਆ ਦਵਾਈ ਕੋਈ ਦੱਸ ਦੇ ਇੱਕ ਗੱਲ ਮੈਨੂੰ ਤੋੜ ਤੋੜ ਖਾਂਦੀ ਲੈਣ ਜਾਂ ਮਾ ਕੱਪੜੇ ਫਿਟਿੰਗ ਨਹੀਂ ਆਉਂਦੀ ਲੋਕਾਂ ਦੀਆਂ ਗੱਲਾਂ ਸੁਣੋ ਅੱਕਿਆਂ ਪਿਆ ਮੋਟਾ ਨਹੀਂ ਮਹੋਇਆ ਖਾ ਖਾ ਕੇ ਥੱਕਿਆ ਪਿਆ ਹੁਣ ਲੋਕਾਂ ਦੇ ਮੋਹਾਂ ਨੂੰ ਪਾਵਾ ਕਿਵੇਂ ਸ਼ਿੱਕਲੀ ਆਵੇ ਜਨੂੰ ਨੇਰੀ ਕਹਿੰਦੇ ਕਰੋਨਾ ਤੋਂ ਨਿਕਲੀ ਸਲਮ ਹੋਣ ਪਿੱਛੇ ਇੱਕ ਹੋਰ ਗੱਲ ਦੱਬੀ ਹੋ ਗਿਆ ਸੀ ਐਕਸੀਡੈਂਟ ਲੱਤ ਟੁੱਟ ਗਈ ਸੀ ਖੱਬੀ ਮਾਰੀ ਪੇਪਲ ਤੋਂ ਛੜ ਬਾਹਾਂ ਟੁੱਟ ਗਈ ਸੱਜੀ ਕਹਿੰਦੇ ਜਾਨ ਨਾ ਪ੍ਰਾਨ ਲੋਕ ਤਾਂ ਨੇ ਮਾਰਦੇ ਇੱਕ ਗੱਲ ਦੱਸਾ ਫੈਨ ਬੜੇ ਯਾਰ ਦੇ ਗੱਲ ਟੂ ਦਾ ਪੁਆਇੰਟ ਵੇਚਦਾ ਨਹੀਂ ਗਾਜਰਾ ਨਾਮ ਹੈ ਪ੍ਰਭਪਿੰਡ ਸੋਧਾ ਮਜਰਾ ਪਸਾਂਦੇ ਐ ਸਾਈਕਲ ਆਈ ਡੋਨਟ ਲਾਈਕ ਕਾਰ 35 40 ਕਿਲੋ ਤੋਂ ਵੱਧਦਾ ਨਹੀਂ ਭਾਰ ਦੂਜਾ ਨਹੀਂ ਦੂਜਾ ਦੋ ਕੀ ਆ ਉਹ ਦੂਜਾ ਹੋਣੀ ਉਹ ਭਰਾਓ ਉਹ ਐਕਟਿੰਗ ਚੱਲ ਰਹੀ ਸੀ ਤੁਸੀਂ ਵਿੱਚ ਐਕਟਿੰਗ ਕਰਾ ਕਰਦੇ ਜਾ ਰਹੇ ਹਾਂਜੀ ਹ ਇਹ ਲਿਖਿਆ ਸੀ ਆਪਣੇ ਸਰੀਰ ਤੇ ਤੇ ਕਾਪੀਆਂ ਨੇ ਪਸੰਦ ਕੀਤਾ ਸੀ ਦੁਸ਼ਮਣ ਨਹੀਂ ਲੱਗਦੇ ਪੈਣ ਜਿਹੜੀ ਨਹੀਂ ਫੋਨ ਉੱਪਰ ਛੱਡੇ ਆ ਤਾਂ ਕਰਕੇ ਹਾਂਜੀ ਹਾਂਜੀ ਹਾਂ ਤੁਹਾਡਾ ਫੋਨ ਰਹਿ ਗਿਆ ਲੈਓ ਤੁਸੀਂ ਲੈ ਲਓ ਫਿਲਮ ਦੇ ਚੱਕਰ ਤੇ ਨਾ ਤੁਮ ਆਪਣਾ ਵੀ ਕੰਮ ਕਰਾ ਲੈਣਾ ਪਚਾ ਹੋ ਗਿਆ ਇੱਕ ਇੱਕ ਫੋਨ ਉੱਪਰ ਭੱਲੇ ਆ ਆ ਉੱਪਰ ਉੱਪਰ ਭਲ ਗਏ ਖੁਸ਼ੀ ਚ ਇੱਕ ਉੱਪਰ ਆ ਮੜਾ ਕਹਿ ਤਾ ਸਟਾਈਲ ਹੋ ਕੋਣ ਖੋਲਦਾ ਗਿਆ ਜੀ ਹੁਣ ਕਿੰਨਾ ਖੋਲ ਜੀ ਹੋਰ ਇਹ ਬਹੁਤ ਐਨਾ ਖਲਣਾ ਨਾ ਤੇ ਧੰਨਵਾਦ ਤੁਹਾਡਾ ਭਾਈ ਬਹੁਤ ਬਹੁਤ ਜੀ ਨਹੀਂ ਨਹੀਂ ਵਧੀਆ ਲੱਗਿਆ ਪਤਾ ਕੀ ਅਸੀਂ ਚਲੋ ਅੱਜ ਉਹ ਹਾਸੇ ਚੀ ਵੇਖਿਆ ਤਾਂ ਮੈਨੂੰ ਲੱਗਦਾ ਵੀ ਚਲੋ ਕੋਈ ਬੰਦਾ ਹਾਸੇ ਲੈਣਾ ਹੀ ਬਹੁਤ ਹੈ ਕੱਲ ਦੀ ਕਮੇਡੀ ਮਾੜੀ ਮੋਟੀ ਇੰਸਟਾਗ੍ਰਾਮ ਤੇ ਨਾ ਹਾਸੇ ਮਜ਼ਾਕ ਵਾਲੀ ਵੀਡੀਓ ਬਣਾ ਲਈ ਦੀਆਂ ਇਸ ਕਰਕੇ ਤਾਂ ਥੋੜਾ ਖੁੱਲ ਖੁੱਲ ਕੇ ਕਰ ਹੁੰਦਾ ਜੀ ਥੋੜਾ ਹੋਰ ਖੁੱਲੋ ਮੈਂ ਨਹੀਂ ਹੋਰ ਤਾਂ ਚਲੋ ਇੱਕ ਹੋਰ ਸਾਡੇ ਇੱਕ ਹੋਰ ਗਾਣਾ ਸੁਣਾ ਦਿੰਦਾ ਉਹ ਰੈਪ ਜਿਹਦਾ ਮੈਂ ਹੁਣ ਆਪਣੇ ਸਰੀਰ ਤੇ ਗਾਣਾ ਲਿਖਿਆ ਆਪਣੇ ਰੰਗ ਤੇ ਵੀ ਲਿਖਿਆ ਸੀਗਾ ਕਹਿੰਦਾ ਜਦੋਂ ਮਿੱਟੀ ਨਾਲ ਖੇਡਦੇ ਸੀ ਖੁੱਲ ਗਏ ਭਾਈ ਕਿੰਨਾ ਖੁੱਲ ਗਿਆ ਮੈਨੂੰ ਕਿਹੜਾ ਕਿਸੇ ਨੇ ਬੰਨੇ ਆ ਭਾਈ ਤੇ ਹੈਂ ਖੋਲੀਆ ਖੁੱਲਾਈਆ ਮੈਂ ਮੜਿਆ ਚੱਕ ਜਿਕੇ ਖੋਲ ਨਹੀਂ ਇੱਕ ਮਿੰਟ ਕਮੀਜ਼ ਖੋਲਣਾ ਯਾ ਨਹੀਂ ਕਮੀਜ਼ ਨਹੀਂ ਖੋਲਣੀ ਐਦੇ ਸੁਣਾ ਦਉਂਦੇ ਆ ਕਹਿੰਦਾ ਜਦੋਂ ਮਿੱਟੀ ਨਾਲ ਖੇਡਦੇ ਸੀ ਪੈਂਦੀਆਂ ਸੀ ਗਾਲਾਂ ਬੇਬੀ ਆਖਦੀ ਹੁੰਦੀ ਸੀ ਪੁੱਤਾ ਹੁਣ ਤਾਂ ਧੁੰਨਾ ਲੈ ਕਿੰਨਾ ਕੁੜੀਆਂ ਦੇ ਵਿੱਚ ਸੋਹਣੀ ਲੱਗਦੀ ਸੀ ਗਬਲੀ ਕਹਿੰਦੀ ਸੋਨਾ ਬਹੁਤ ਨਹੀਂ ਲੱਗਦਾ ਫੇਸ ਉੱਤੇ ਲਾਇਆ ਕਰ ਫੈੜਨੇ ਲਵਲੀ ਮੈਨੂੰ ਲੱਗਦਾ ਪਾਗਲ ਪਰ ਬੰਦੇ ਨਹੀਂ ਨਾ ਸੇਕਦਾ ਦੇਖਣੇ ਨੂੰ ਛੋਟਾ ਛੋਟਾ ਭੀਮਨੀਵਾ ਦੇਖਦਾ ਦਵਾਈ ਤੋਂ ਕਰੀਮ ਲੈ ਕੇ ਆਇਆ ਮੇਰਾ ਤਾਇਆ ਫੇਸ ਕਰਦਾ 글로 ਫੇਸ਼ੀਅਲ ਸੀ ਕਰਾਇਆ ਜੀ ਆਇਆਂ ਨਹੀਂ ਪਸੰਦ ਡਿਸਲਾਈਕ ਮੈਨੂੰ ਕਰਦੀ ਅੱਜ ਕੱਲ ਕੋਈ ਕੁੜੀ ਕਾਲੇ ਰੰਗ ਤੇ ਨਹੀਂ ਮਰਦੀ ਬਾਕੀ ਨਾ ਕੋਈ ਬੰਦਾ ਯਾਰ ਚਲੋ ਸੇ ਸੇ ਫਿਰ ਰੀਲੋਡਿੰਗ ਹੀ ਤੇਰੇ ਵਾਸਤੇ ਤੂੰ ਤਾਂ ਐਕਟਰ ਤਗੜਾ ਕੋ ਬਿਲਕੁਲ ਇਸੇ ਕਰਕੇ ਕਹਿੰਦਾ ਮੈਨੂੰ ਨਾ ਜੇ ਕੋਈ ਕਹਿੰਦਾ ਵੀ ਤੂੰ ਮਾੜਾ ਕਮਜ਼ੋਰ ਬਹੁਤ ਪਤਲਾ ਮੈਂ ਕਿਹਾ ਜੇ ਮੈਨੂੰ ਪਿਆਰ ਕਰਦੇ ਮੈਨੂੰ ਦੇਖਦੇ ਆ ਮੈਨੂੰ ਉਹਨਾਂ ਨੂੰ ਉਹਨਾਂ ਵਾਸਤੇ ਸਹੀ ਆ ਮੈਂ ਕਿਸੇ ਤੋਂ ਕੀ ਲੈਣਾ ਹਨਾ ਜੀ ਤੂੰ ਤਾਂ ਹਾਸੇ ਦੀ ਪਾਇਓ ਹੈ ਪੂਰਾ ਹਾਂਜੀ ਹਾਂਜੀ ਬੱਸ ਬਾਬਾ ਸੁੱਖ ਰੱਖੇ ਜੀ ਹੌਲੀ ਹੌਲੀ ਕਰਦੇ ਪਏ ਆ ਜੀ ਬਾਬਾ ਸੁੱਖ ਰੱਖੇ ਅਗਲੀ ਫਿਲਮ ਵਿੱਚ ਤੂੰ ਹੀ ਆਏਗਾ ਯਾਰ ਨਹੀਂ ਫਿਲਮ ਪਰਮਾਤਮਾ ਮੇਰਾ ਹੀ ਇੱਛਾ ਹੈ ਕਿ ਮੈਂ ਫਿਲਮ ਕਰਾਵਾਂ ਪਰ ਜਦੋਂ ਵੀ ਕਰਾਂ ਬਰਾਬਰੀ ਸਾਰੀ ਕਰਾ ਜੀ ਕਿਹਨੇ ਨੂੰ ਪਸੰਦ ਕਰਦੇ ਹੋ ਫਨੀ ਐਕਟਰ ਨੂੰ ਯੂਯੂ ਹਨੀ ਸਿੰਘ ਨੂੰ ਕੱਦੇ ਪਸੰਦ ਨਹੀਂ ਨਹੀਂ ਮੈਂ ਮੈਂ ਨਾ ਕਪਿਲ ਸ਼ਰਮਾ ਦਾ ਭਾਈ ਨੂੰ ਦੇਖਦਾ ਮੈਂ ਉਹਨਾਂ ਦਾ ਫੈਨ ਆ ਜੀ ਕੋਈ ਤਾਂ ਕੋਈ ਕਰਨਾ ਕੁਝ ਹੁੰਦੇ ਕਪਿਲ ਸ਼ਰਮੇ ਦਾ ਵਰਗਾ ਕੁਝ ਕੋਈ ਉਹਨਾਂ ਵਰਗਾ ਤਾਂ ਚਲੋ ਕੋਈ ਬਣ ਨਹੀਂ ਸਕਦਾ ਕਿਹਾ ਤਾਂ ਮਤਲਬ ਸਿੱਖਿਆ ਉਹਨਾਂ ਕੋਲ ਆ ਨਾ ਚਲੋ ਉਹਨਾਂ ਤੋਂ ਡਿਫਰੈਂਟ ਹੀ ਕਰਾਂਗੇ ਨਾ ਤੇ ਮੈਨੂੰ ਉਹਨਾਂ ਦਾ ਸੁਣਦਾ ਮੈਂ ਵਧੀਆ ਲੱਗਦੇ ਤਾਂ ਕਰਕੇ ਫਿਲਮਾਂ ਨੂੰ ਖੁੱਲ ਕੇ ਰਿਆ ਕਰ ਇਹ ਖੁੱਲ ਕੇ ਭਾਜੀ ਹੁਣ ਇੰਨੇ ਲੋਕ ਖੜੇ ਐ ਇੱਥੇ ਹੁਣ ਇੰਦਾ ਵੀ ਨਹੀਂ ਖੁੱਲ ਸਕਦਾ ਨਾ ਜੀ ਜੇ ਤੁਸੀਂ ਇੱਥੇ ਨਾ ਹੁੰਦੇਂ ਨੀ ਪਬਲਿਕ ਨਾ ਹੁੰਦੀ ਫੋਨ ਮਿਲ ਗਿਆ ਫੋਨ ਮਿਲ ਗਿਆ ਤੇ ਦੋਨੇ ਫੋਨ ਮੇਰੇ ਮਿਲ ਗਏ ਤੇ ਆ ਮੇਰੇ ਭਰਾ ਸਾਰੇ ਭਾਈ ਜੀ ਭਾਜੀ ਕਹਿੰਦੇ ਐਨੇ ਰੋਣਾ ਹੈ ਰੋਣਾ ਫਿਲਮ ਇਹਨੂੰ ਕਦੇ ਨਹੀਂ ਭੁੱਲਣੀ ਤੇ ਭਾਜੀ ਕਹਿੰਦੇ ਖੋਲ ਖੋਲ ਕੇ ਰਿਹਾਗਾ ਮੈਂ ਹੁਣ ਕਿੰਨਾ ਖੋਲ ਜੂ ਮੈਂ ਇੰਨਾ ਕੀ ਖੋਲ ਸਕਦਾ ਹੈ ਇੰਨਾ ਹੀ ਖੋਲਦਾ ਭਾਜੀ ਇੰਨਾ ਦਾ ਡਾਟਾ ਨੇ ਵੀ ਜਵਾਬ ਦਿੱਤਾ